ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਮੈਂ ਇੱਥੇ ਪਰਾਲੀ ਦਾ ਅਸੀਂ ਕੰਮ ਕਰਦੇ ਆ ਪਰਿਵਾਰ ਆ ਸਾਡਾ ਤੇ ਬੀਲਰ ਨੇ ਸਾਡੇ ਕੋਲ ਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਆ ਸਰਕਾਰ ਵੱਲੋਂ ਵੀ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੀਲਰ ਚਲਾਓ ਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੁਕਿਆ ਜਾਵੇ ਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ ਤੇ ਲੈ ਕੇ ਪਰਾਲੀ ਦਾ ਸਟਾਕ ਕਰ ਰਹੇ ਸੀਗੇ ਤੇ ਸੋ ਤਕਰੀਬਨ ਅਸੀਂ ਲਗਭਗ 1 ਮਹੀਨੇ ਤੋਂ ਇੱਥੇ ਕੰਮ ਕਰ ਰਹੇ ਆ ਜਿਹਦੇ ਜਿਹਦੇ ਚੱਲਦੇ ਆ ਇੱਥੇ ਲਗਭਗ ਜਿਹੜਾ ਹੈਗਾ ਵੀ 300 ਕਿਲੇ ਦੇ ਅਰਾਊਂਡ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ ਸੋ ਜਿਹੜਾ ਕੀ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ 35-40 ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ ਪਰ ਅਸੀਂ ਰਾਤ ਨੂੰ ਜਦੋਂ ਸਾਨੂੰ 11:00 ਵਜੇ ਪਤਾ ਲੱਗਿਆ ਵੀ ਅੱਗ ਲੱਗ ਚੁੱਕੀ ਹੈ ਤਾਂ ਅਸੀਂ ਤੁਰੰਤ ਹੀ ਫਾਇਰ ਵਰਗੇਡ ਨੂੰ ਕਾਲ ਕਰਤੀ ਤੇ ਫਾਇਰ ਵਰਗੇਡ ਨੂੰ ਚਲੋ ਥੋੜਾ ਦੂਰ ਨੇ ਕੋਈ ਸੰਗਰੂਰ ਤੋਂ ਆਈ ਆ ਕੋਈ ਨਾਬੇ ਤੋਂ ਆਈ ਆ ਕੋਈ ਪਟਿਆਲੇ ਤੋਂ ਆਉਣ ਦਾ ਟਾਈਮ ਲੱਗ ਗਿਆ ਜਿਸ ਕਰਨਾ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ ਪਰ ਜਿਹੜਾ ਕਿ ਇਹ ਡੰਪ ਸਾਰਾ ਮੱਚ ਚੁੱਕਿਆ ਇਹਦੇ ਵਿੱਚ ਹੁਣ ਕੁਝ ਨਹੀਂ ਬਚਿਆ 100% ਲਾਸ ਹੋ ਚੁੱਕਿਆ ਜੀ ਕਿਹੜੀ ਕੰਪਨੀ ਆਪਣੀ ਜਿਹੜੇ ਕੰਪਨੀ ਥੋੜਾ ਬਣੀ ਗਈ ਜਿਹੜੀ ਕਿਹਦੇ ਆਧਾਰੇ ਤੇ ਨੌ ਸੜੀ ਸਰਵਿਸ ਫਰਮ ਇਹ ਇਹ ਰਣਜੀਤ ਸਿੰਘ ਇਹਨਾਂ ਦੇ ਨਾਮ ਤੇ ਜਿਹੜੀ ਇਹ ਕਰ ਰਹੇ ਸੀਗੇ ਇਹ ਕੰਮ ਸਗਰੀਬ ਸਾਨੂੰ ਕਿਹ ਇੱਕ ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ ਇਹ ਤੁਹ ਪਤਾ ਲੱਗਿਆ ਕੁਝ ਕਾਰਨ ਜਿਵੇਂ ਕੋਈ ਸਾਨੂੰ 11:30 ਜਾਂ ਪੌਣੇ 12 ਦੇ ਵਿੱਚ ਇੱਥੇ ਜੇ ਸਾਨੂੰ ਮੈਨੂੰ ਪਤਾ ਲੱਗਿਆ ਕਿ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸ ਚੀਜ਼ ਨਾਲ ਲੱਗਾ ਹੈ ਜਾਂ ਕੋਈ ਕਿਸੇ ਨੇ ਕੋਈ ਸ਼ਰਾਰਤबाजी ਕੀਤੀ ਹੋਈ ਹੈ ਹੋ ਸਕਦਾ ਹੈ ਕਿ ਕਿਸੇ ਨੇ ਸ਼ਰਾਰਤ ਕੀਤੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗਣੀ ਰਹੀ ਕੋਈ ਵੀ ਮਤਲਬ ਕਾਰਨ ਹੈ ਜਿਹੜਾ ਹੋ ਸਕਦਾ ਹੋਣਾ ਇਸ ਦਾ ਬਾਰੇ ਤਾਂ ਕਿੰਨੇ ਕਿ ਚਿਰ ਤੋਂ ਡੰਪ ਕਰ ਰਹੇ ਸੀ ਜੀ ਲਗਭਗ ਇੱਕ ਮਹੀਨਾ ਹੋਣ ਵਾਲਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਹੈ ਵੀ ਇਹ ਅੱਗ ਨਾ ਲਗਾਈ ਜਾਵੇ ਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਤੇ ਉਸ ਨੂੰ ਫਿਰ ਇੰਡਸਟਰੀ ਨੂੰ ਦੋ ਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ ਕਿਸਾਨ ਆਪ ਲੈ ਕੇ ਸਟਾਕ ਕਰਕੇ ਆਪਦੇ ਸਿਰ ਤੇ ਲੈਂਦਾ ਜਿਹੜਾ ਕਿ ਹੁਣ ਸਾਨੂੰ ਜਿਹੜਾ ਰਿਸਕ ਹੈ ਇਹ ਸਾਡੇ ਤੇ ਪੈ ਚੁੱਕਿਆ ਜੀ ਤੇ ਅਸੀਂ ਮਤਲਬ ਚਾਹੁੰਦੇ ਆ ਸਰਕਾਰ ਤੋਂ ਕਿ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਜਿਹੜਾ ਚਾਲੂ ਰੱਖ ਸਕੀ ਨਹੀਂ ਇਹਨਾਂ ਨੁਕਸਾਨ ਚੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਲ ਹੋ ਸਕਦਾ ਜੀ ਜਿਹੜੀ ਮਸ਼ੀਨਰੀ ਥੋੜੀ ਆਪਦੀ ਪ੍ਰਾਈਵੇਟ ਹੈ ਜੀ ਵੀ ਹਾਂਜੀ ਆਪਦੀ ਮਸ਼ੀਨਰੀ ਹੈ ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਂਦੀ ਸਾਰ ਇਹ ਲਗਭਗ 70 ਤੋਂ 80 ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ ਹਾਂਜੀ ਕੁਝ ਪਹਿਲਾਂ ਦਿਨੇ ਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ ਉਹ ਪ ਹਾਂ ਜਿੱਥੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ ਸੋ ਇਸ ਵਿੱਚੋਂ ਅਸੀਂ ਮਤਲਬ ਕੰਮ ਕਰਕੇ ਇਸ ਵਿੱਚੋਂ ਮਤਲਬ ਜਿਹੜੀ ਕਿਸ਼ਤ ਉਹਦੀ ਕੱਢਦੇ ਆ ਜੀ ਮੇਰਾ ਨਾਮ ਜਕਸੀਰ ਸਿੰਘ ਫਾਇਰਮੈਨ ਡਿਸਟ੍ਰਿਕਟ ਸਿੰਘ ਰੂਟੋ ਜੀ ਸਰ ਕਰੋਰਾ ਚੰਨੋ ਦੇ ਲਗੜ ਲੱਗੀ ਰਹਿੰਦ ਗੁੰਦ ਪ੍ਰਾੜੀ ਦੇ ਗੱਠਾ ਬਣਾਈ ਜਰ ਰਹੀ ਸੀ ਸਰ ਇਹਦੀ ਨਾਲ ਸਾਨੂੰ ਕਾਲ ਆਈ ਸੀ ਮਾਰਨਿੰਗ 12 ਵਜੇ 29 ਮਿੰਟ ਤੇ ਜੀ ਇਹ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ ਇੱਕ ਨਾਬੇ ਤੋਂ ਇੱਕ ਆਪਣੀ ਦੂਸਰੀ ਗੱਡੀ ਸਗਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ ਤਾਂ ਕਿਤੇ ਕਾਬੂ ਥੋੜਾ ਬਹੁਤ ਪੈ ਗਿਆ ਬਾਕੀ ਤੁਹਾਡੇ ਸਾਹਮਣੇ ਆ ਜੀ ਆ ਕੁਝ ਪਤਾ ਲੱਗਿਆ ਹੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਇਹ ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਲੇ ਇਹ ਜਿਹੜੀ ਪਰਾਲੀ ਸੀਗੀ ਇਹ ਹੈਗੀ ਸੀਗੀ ਸੁਖਵਿੰਦਰ ਸਿੰਘ son of ਗੁਰਮੀਤ ਸਿੰਘ ਇਹਨਾਂ ਦੀ ਪਰਾਲੀ ਸੀਗੀ ਜੀ ਇਹ ਇਹਨਾਂ ਨੇ ਸਾਨੂੰ 12:29 ਤੇ ਕਾਲ ਕੀਤੀ ਸੀ ਕਿ ਕਹਿੰਦੇ ਵੀ ਸਾਡੇ ਇੱਧਾਂ ਕਰਕੇ ਫਾਇਰ ਕਾਲ ਹੋਈ ਹੈ ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ ਸੀ ਮੌਕੇ ਤੇ ਚਾਰ ਗੱਡੀਆਂ ਨਾਲ ਅੱਗੇ ਤੇ ਕਾਬੂ ਪਾ ਕੇ ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ ਪਾਣੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ ਮਲਕਾਫੀ ਬੜਾ ਬਣਾਇਆ ਸੀ ਜਿਹੜੇ ਗੱਠੇ ਜੀ ਸਰ ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਵੀ 150 ਕਿੱਲੇ ਦੀ ਗੱਠ ਸੀ ਜੀ ਇੱਥੇ ਹਾਂ ਜੀ ਮੇਰਾ ਨਾਮ ਹਰਿੰਦਰ ਸਿੰਘ ਹੈ ਜੀ ਪਿੰਡ ਕਿਹੜਾ ਹੈ ਪਿੰਡ ਲੱਦਾੜੀ ਜੀ ਹਾਂ ਉਹਰੇ ਕੀ ਕਰਦੇ ਪੂਰੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ ਤੇ ਇਹ ਰੈਕ ਦਾ ਕੰਮ ਕਰਦਾ ਜੀ ਮੈਂ ਪਟੂ ਘਟ ਆਪਣਾ ਰਾਤ 11 ਵਜੇ ਇੱਕ 11:15 ਵਜੇ ਤੱਕ ਤਕ ਲਗਭਗ ਰੋਟੀ ਖਾ ਕੇ ਸੀ ਹਟੇ ਸੀਗੇ ਉਸ ਤੋਂ ਬਾਅਦ ਪਿੱਛੇ ਪਟ્રોલ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅਨਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈ ਜੀ ਇਹ ਸਾਡਾ ਸਟਾਕ ਘੱਟੋ ਘੱਟ 300 400 ਕਿਲੇ ਦਾ ਸਟਾਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ ਇਹ ਇਹ ਸਾਡਾ ਸਾਰੀ ਵੀ ਲਾ ਲੋ ਵੀ 2 ਮਿੰਟ ਚ ਬੰਦਾ ਤੈਸ ਨੈਸ ਕਰਕੇ ਸਾਰਾ ਕੁਝ ਜੀ ਉਨੇ ਡੇਡੇ ਸੰਦ ਨੇ ਸਾਡੇ 70 80 ਲੱਖ ਦਾ ਪ੍ਰੋਜੈਕਟ ਆ ਬਾਕੀ ਟਰੈਕਟਰ ਵਗੈਰਾ ਲੇਬਰ ਵਗੈਰਾ ਬਹੁਤ ਕੁਝ ਸਾਡਾ ਖਰਚਾ ਬਹੁਤ ਹੈ ਇਸ ਚੀਜ਼ ਤੇ ਤਾਂ ਇਹ ਚੀਜ਼ ਚੱਲਣੀ ਵੀ ਬਹੁਤ ਔਖੀ ਹੈ ਜੀ ਹਾਂ ਪ੍ਰਸ਼ਾਸਨ ਬੋਲੇ ਚੀਜ਼ ਪ੍ਰਸ਼ਾਸਨ ਨੂੰ ਰਾਤ ਸਰ 12 ਵਜੇ ਫੋਨ ਕਰਿਆਗਾ ਕੋਈ ਪ੍ਰਸ਼ਾਸਨ ਨੇ ਸਾਡੀ ਸੁਣੀ ਸੁਣਵਾਈ ਨਹੀਂ ਕੀਤੀ ਕੋਈ ਹੋਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ ਤਿੰਨ ਚਾਰ ਗੱਡੀਆਂ ਆਈਆਂ ਕੋਈ ਨਾਬੇ ਤੋਂ ਆਈ ਕੋਈ ਸੰਗਰੂਰ ਤੋਂ ਆਈ ਜੀ ਕੋਈ ਪਾਤੜਾ ਤੋਂ ਆਈ ਕੋਈ ਪਟਿਆਲੇ ਤੋਂ ਆਈ ਐਦਾਂ ਗੱਡੀਆਂ ਫਾਇਰ ਬ੍ਰੀਡ ਦੀਆਂ ਆਈਆਂ ਨੇ ਜੀ ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਹ ਚੀਜ਼ ਦੀ ਅਗਰ ਗੱਲ ਕਰੀ ਕੋਈ ਪ੍ਰਸ਼ਾਸਨ ਬੋਲੇ ਚੀਤੀ ਮਦਦ ਕੀਤੀ ਜਾਊਗੀ ਜੀ ਸਾਨੂੰ ਲੱਗਦੇ ਵੀ ਚੀਜ਼ ਜੇ ਕਰੇ ਆਪਾਂ ਚੀਜ਼ ਸਰ ਦੇਖੀ ਜੇ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ ਤੇ ਕੋਈ ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ ਬਾਕਾਇਦਾ ਚੰਨੂ ਪਿੰਡ ਦੇ ਸਰਪੰਚ ਵੀ ਆਏ ਸੀਗੇ ਉਹਨਾਂ ਨੇ ਬਾਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ ਕੋਈ ਸੁਣਵਾਈ ਨਹੀਂ ਹੋਈ ਸਾਡੀ ਹੁਣ ਕੀ ਮਦਦ ਲਈ ਮੰਗ ਕਰ ਮਦਦ ਆਵਾਸੀ ਦੇਖੋ ਪਏ 35-40 ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ